ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਜੌਲੀਆਂ ਵਿਖੇ ਨਸ਼ਾ ਤਸਕਰਾਂ ਦੀਆਂ ਨਜਾਇਜ਼ ਉਸਾਰੀਆਂ ਢਾਹੀਆਂ ਗਈਆਂ। ਭਵਾਨੀਗੜ੍ਹ ਪੁਲਿਸ ਦੀ ਵੱਡੀ ਕਾਰਵਾਈ। ਜ਼ਿਲ੍ਹਾ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਪਿੰਡ ਜੌਲੀਆਂ ਵਿਖੇ ਨਸ਼ਾ ਤਸਕਰਾਂ ਵੱਲੋਂ ਬਣਾਈਆਂ ਨਜਾਇਜ਼ ਉਸਾਰੀਆਂ ਨੂੰ ਢਾਹਿਆ ਗਿਆ। ਇਹ ਕਾਰਵਾਈ ਜ਼ਿਲ੍ਹਾ ਪੁਲਿਸ ਮੁਖੀ ਸਰਤਾਜ ਸਿੰਘ ਚਹਿਲ ਦੀ ਅਗਵਾਈ ਹੇਠ ਕੀਤੀ ਗਈ। ਇਸ ਦੌਰਾਨ ਸਿਵਲ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਪੁਲਿਸ ਸੁਰੱਖਿਆ ਪ੍ਰਦਾਨ ਕੀਤੀ ਗਈ। ਕਪਤਾਨ ਪੁਲਿਸ PVI Navdeep Singh Virk ਤੇ ਉਪ ਕਪਤਾਨ ਪੁਲਿਸ ਰਾਹੁਲ ਕੌਂਸਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਹੜੇ ਵਿਅਕਤੀ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਹੋਏ ਹਨ, ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਨਜਾਇਜ਼ ਜਾਇਦਾਦਾਂ ਤੌਰ ਤੇ ਬਣਾਈਆਂ ਹੋਈਆਂ ਹਨ। ਪ੍ਰਸ਼ਾਸਨ ਨੇ ਇਹ ਨਜਾਇਜ਼ ਢਾਂਚੇ ਤੋੜ ਕੇ ਸਪਸ਼ਟ ਸੰਦੇਸ਼ ਦਿੱਤਾ ਕਿ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਗਈ ਦੌਲਤ ਨਾਲ ਖੜ੍ਹੀਆਂ ਕੀਤੀਆਂ ਉਸਾਰੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੌਰਾਨ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਕਾਫੀ ਕੇਸ ਦਰਜ ਹਨ। ਇਸ ਦੌਰਾਨ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ। ਉਹਨਾਂ ਕਿਹਾ ਕਿ ਜਿਹੜੇ ਵਿਅਕਤੀ ਨਸ਼ਿਆਂ ਦੇ ਗੰਦੇ ਧੰਦੇ ਨੂੰ ਛੱਡਣਾ ਚਾਹੁੰਦੇ ਹਨ, ਪੰਜਾਬ ਸਰਕਾਰ ਉਹਨਾਂ ਦੀ ਮੁੜ ਵਸੇਬਾ ਲਈ ਪੂਰਾ ਸਹਿਯੋਗ ਦੇਵੇਗਾ। ਜ਼ਿਲ੍ਹੇ ਵਿੱਚ ਸਰਕਾਰੀ ਨਸ਼ਾ ਛੁਡਾਊ ਕੇਂਦਰ ਨੌਜਵਾਨਾਂ ਦੀ ਮਦਦ ਲਈ ਲਗਾਤਾਰ ਕਾਰਗਰ ਸਾਬਤ ਹੋ ਰਹੇ ਹਨ। ਉਹਨਾਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨਿਰੰਤਰ ਜਾਰੀ ਹੈ। ਨਸ਼ਿਆਂ ਦੇ ਕਾਰੋਬਾਰ ਨਾਲ ਜੁੜੇ ਵਿਅਕਤੀ ਨੂੰ ਨਹੀਂ ਬਖਸ਼ਿਆ ਜਾਵੇਗਾ। ਨਸ਼ਾ ਤਸਕਰਾਂ ਨੇ ਸੂਬੇ ਦੀ ਜਵਾਨੀ ਨੂੰ ਬਰਬਾਦ ਕਰ ਦਿੱਤਾ ਹੈ, ਜਿਸ ਨੂੰ ਬਚਾਉਣ ਲਈ ਸਰਕਾਰ ਪੂਰੇ ਦ੍ਰਿੜ ਤੇ ਨਿਸ਼ਚੇ ਨਾਲ ਕੰਮ ਕਰ ਰਹੀ ਹੈ। ਇਸ ਵੱਡੀ ਕਾਰਵਾਈ ਨਾਲ ਹਲਕੇ ਵਿੱਚ ਨਸ਼ਾ ਮਾਫੀਆ ਖਲਬਲੀ ਮੱਚ ਗਈ। ਪ੍ਰਸ਼ਾਸਨ ਨੇ ਸਪਸ਼ਟ ਕਰ ਦਿੱਤਾ ਕਿ ਨਸ਼ਿਆਂ ਨਾਲ ਜੁੜੇ ਧੰਦੇ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ SP Navreet Singh Virk ਨੇ ਅੱਗੇ ਹੋਰ ਕੀ ਕਿਹਾ, ਜਰਾ ਸੁਣੋ।
ਜੌਲੀਆਂ 'ਚ ਤਾਂ ਐਵੇਂ ਹੈ ਕਿ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਇੱਕ ਆਰਡਰ ਸੀਗਾ ਕਿ ਉਹਨਾਂ ਵੱਲੋਂ ਇੱਕ ਡਿਮੋਲੀਸ਼ਨ ਡਰਾਈਵ ਜੌਲੀਆਂ ਪਿੰਡ ਦੇ ਵਿੱਚ ਜਿਹੜੇ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਸਟਰੀਟ ਦੇ ਵਿੱਚ ਕੀਤੀਆਂ ਹੋਈਆਂ, ਉਹਨੂੰ ਉਹਨਾਂ ਨੇ ਹਟਾਉਣਾ ਸੀ। ਉਹਦੇ ਲਈ ਅਸੀਂ ਇੱਥੇ ਉਹਨਾਂ ਨੂੰ ਪੁਲਿਸ ਹੈਲਪ ਦੇਣ ਆਏ ਸੀ ਕਿ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਕ੍ਰੀਏਟ ਹੋਵੇ। ਉਹਦੇ ਵਾਸਤੇ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ ਥਰੂ DC office ਤੇ SSP ਸਾਹਿਬ ਨੂੰ ਲਿਖਿਆ ਸੀ। ਉਹਦੇ ਲਈ ਅਸੀਂ ਪੁਲਿਸ ਮਦਦ ਦੇਣ ਲਈ ਆਏ ਸੀ। ਤੇ ਲੇਕਿਨ ਇੱਥੇ ਜਦੋਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਬਾਰੇ ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ 7-7, 8-8, 5-5 ਮੁਕੱਦਮੇ ਦਰਜ ਹੈ। ਜਿਵੇਂ ਇੱਕ ਕੋਈ ਸਤਪਾਲ ਹੈ, ਫਿਰ ਇੱਕ ਗੋਲਗੱਪਾ ਗੁਰਪ੍ਰੀਤ, ਗੁਰਪ੍ਰੀਤ ਸਿੰਘ ਅਲੀਅਸ ਗੋਲਗੱਪਾ, ਫਿਰ ਆ ਪਿੱਛੇ ਆਪਣੇ ਹਰਬੰਸ ਸਿੰਘ ਬੰਸੇ ਦਾ ਘਰ ਸੀ, ਆ ਰਾਈਟ ਹੈਂਡ ਸਾਹਿਬ ਕੋਈ ਬੇਬੀ ਹੈ। ਸੋ ਐਵੇਂ ਦੇ ਸਾਰੇ, ਹਾਂਜੀ, ਸਰਬਜੀਤ ਬੇਬੀ। ਸੋ ਕੋਈ ਹੀ ਘਰ ਇੱਥੇ ਹੋਊਗਾ ਜਿਹੜਾ ਨਸ਼ੇ ਦਾ ਕੰਮ ਨਹੀਂ ਕਰਦਾ। ਜਿਹੜਾ ਨਹੀਂ ਕਰਦਾ ਤਾਂ ਚੰਗੀ ਗੱਲ ਹੈ, ਲੇਕਿਨ ਅਸੀਂ ਬੜਾ ਸਖਤ ਮੈਸੇਜ, ਮੈਸੇਜ ਵੀ ਨਹੀਂ, ਹੁਣ ਮੈਸੇਜ ਦਿੰਦਿਆਂ ਨੂੰ ਤਾਂ ਆਲਮੋਸਟ 2 ਸਾਲ ਹੋ ਗਏ। ਹੁਣ ਤਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਹਿਲ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਨਸ਼ੇ ਦੇ ਖਿਲਾਫ ਪੁਲਿਸ ਪੱਬਾਂ ਭਾਰ ਹੋਈ ਹੋਈ ਹੈ। ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬਹੁਤ ਸਖਤ ਸਟੈਪ ਲਏ ਜਾ ਰਹੇ ਨੇ। ਉਹਦੇ ਤਹਿਤ ਹੀ ਤੁਸੀਂ ਅੱਜ ਵੇਖ ਰਹੇ ਹੋ ਇੱਥੇ ਕਿ ਉਹਨਾਂ ਨੂੰ ਜਿਹੋ ਜਿਹੀ ਫੀਲਿੰਗ ਆ ਰਹੀ ਹੋਊਗੀ ਤੇ ਹੁਣ ਇੱਥੇ ਪੈਰ ਫੜਦੇ ਆ, ਕਦੀ ਮਾਫੀਆਂ ਮੰਗਦੇ ਆ ਵੀ ਅਸੀਂ ਹੁਣ ਨਹੀਂ ਕਰਦੇ, ਅੱਗੇ ਤੋਂ ਨਹੀਂ ਕਰਦੇ, ਪਰ ਇਹ ਬਾਜ ਨਹੀਂ ਆਉਂਦੇ। ਤੇ ਇਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਲੋਕੀ ਇਸ ਕੰਮ 'ਚ ਲਿਬੜੇ ਹੋਏ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਬਾਜ ਆ ਜਾਓ, ਤੁਹਾਡੇ ਖਿਲਾਫ ਇਸ ਤੋਂ ਵੀ ਸਖਤ ਸਟੈਪ ਲਏ ਜਾਣਗੇ। ਦੱਸਿਆ ਕਿ ਜਿਹੜਾ ਸਭ ਤੋਂ ਪਹਿਲਾਂ ਘਰ ਸਤਪਾਲ ਦਾ ਆਪਾਂ ਵੇਖਿਆ ਸੀ, ਉਹਦੇ ਖਿਲਾਫ 8 ਮੁਕੱਦਮੇ ਸੀ। ਉਸ ਤੋਂ ਬਾਅਦ ਗੁਰਪ੍ਰੀਤ ਗੋਲਗੱਪੇ ਦੇ ਖਿਲਾਫ ਸ਼ਾਇਦ 9 ਮੁਕੱਦਮੇ ਦਰਜ ਸੀ। ਬੇਬੀ ਦੇ ਖਿਲਾਫ ਵੀ ਹੁਣ ਇੱਥੇ ਮੌਕੇ ਤੇ ਜਾ ਕੇ ਪਤਾ ਕਰ ਰਹੇ ਹਾਂ, 8 ਮੁਕੱਦਮੇ ਕਿਸੇ ਤੇ ਆਹ ਹਰਬੰਸ ਬੰਸੇ ਦੇ ਘਰ। ਤੇ ਤੁਸੀਂ ਇਹਨਾਂ ਦੇ ਘਰਾਂ ਦਾ ਵੇਖ ਲਓ, ਇਹਨਾਂ ਦੀਆਂ ਐਲੀਵੇਸ਼ਨਸ ਤੇ ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ। ਪਿਛਲੀ ਵਾਰੀ ਜਦੋਂ ਮੈਂ ਇੱਥੇ ਇੱਕ ਵਾਰੀ ਆਇਆ ਸੀ ਕੋਰਡਨ ਐਂਡ ਸਰਚ ਕਰਨ ਲਈ, ਤਾਂ ਮੈਂ ਇੱਥੇ ਇੱਕ ਦੁਕਾਨਦਾਰ ਨੂੰ ਪੁੱਛ ਬੈਠਾ, ਮੈਂ ਕਿਹਾ ਵੀ ਇਹ ਜਿਹੜੇ ਸਾਹਮਣੇ ਘਰ ਨੇ, ਇਹ ਕੀ ਕੰਮ ਕਰਦੇ ਨੇ? ਤੇ ਉਹ ਹੱਸ ਕੇ ਮੈਨੂੰ ਕਹਿਣ ਲੱਗਾ ਵੀ ਤੁਹਾਨੂੰ ਨਹੀਂ ਪਤਾ ਕੀ ਕਰਦੇ ਨੇ। ਮਤਲਬ ਹੀ ਵਾਸ ਸੋ ਕਲੀਅਰ ਕਿ ਫਿਰ ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਹਾਂ ਤਾਂ ਵੀ ਸਾਨੂੰ ਆਪਣਾ ਸੋਰਸ ਆਫ ਇਨਕਮ ਦੱਸੋ ਵੀ ਇਹ ਜਿਹੜੇ ਤੁਸੀਂ ਏਡੇ ਏਡੇ ਘਰ ਬਣਾਏ ਨੇ, ਇਹ ਤੁਹਾਡਾ ਕੀ ਕੰਮ ਕਾਰ ਕਰਦੇ ਹੋ, ਕੀ ਸੋਰਸ ਹੈ? ਤੇ ਉੱਥੇ ਆ ਕੇ ਬਿਲਕੁਲ ਚੁੱਪ ਕਰ ਜਾਂਦੇ ਨੇ, ਜਿਹਦੇ ਤੋਂ ਸਾਫ਼ ਜ਼ਾਹਰ ਹੈ ਕਿ ਬਾਜ ਨਹੀਂ ਆ ਰਹੇ ਆਪਣੇ ਕੰਮਾਂ ਤੋਂ। ਤੇ ਅੱਗੇ ਵੀ ਇਹਨਾਂ ਨੂੰ ਸਖਤੀ ਨਾਲ ਇਹਨਾਂ ਦੇ ਨਾਲ ਮੈਂ ਬਾਰ-ਬਾਰ ਪਿਛਲੇ ਕੁਝ ਟਾਈਮ ਤੋਂ ਕਹਿੰਦਾ ਵੀ ਚੇਤਾਵਨੀਆਂ ਬਹੁਤ ਹੋ ਗਈਆਂ, ਹੁਣ ਤਾਂ ਐਕਸ਼ਨ ਦਾ ਟਾਈਮ ਹੈ ਤੇ ਅਸੀਂ ਹੁਣ ਐਕਸ਼ਨ ਹੀ ਲੈ ਕੇ ਇਹਨਾਂ ਨੂੰ ਨੱਥ ਪਾਵਾਂਗੇ।
ਸਰ, ਹੁਣ ਤੱਕ ਇਹ ਸੰਗਰੂਰ ਦੇ ਵਿੱਚ
ਕਿੰਨਾ
ਜਿਵੇਂ ਅੱਜ ਤਾਂ ਤੁਸੀਂ ਇਹਨਾਂ ਦੀਆਂ ਦੇਹਲੀਆਂ ਢਾਤੀਆਂ, ਇਸ ਤੋਂ ਬਾਅਦ ਕੀ ਐਕਸ਼ਨ ਹੋਊਗਾ ਪੁਲਿਸ ਦਾ?
ਬ੍ਰਦਰ, ਫਰਦਰ ਜਿਹੜੇ ਬੰਦੇ ਲੌਫੁਲੀ ਵੇਖਿਆ ਜਾਊਗਾ ਕਿਹੜਾ ਬੰਦਾ ਬੇਲ ਤੇ ਬਾਹਰ ਹੈ, ਜੇ ਕਿਸੇ ਤਰ੍ਹਾਂ ਉਹਦੀ ਬੇਲ ਰਿਜੈਕਟ ਹੋ ਸਕਦੀ ਹੈ, ਉਹਦੀ ਬੇਲ ਰਿਜੈਕਟ ਹੋਣੀ ਚਾਹੀਦੀ ਹੈ। ਜੇ ਕੋਈ ਪੀਓ ਹੈ ਤਾਂ ਪੀਓ ਦੀ ਪ੍ਰੋਸੀਡਿੰਗ, ਉਹਦੀ ਜਿਹੜੀ ਫਰਦਰ ਉਹਦੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕਰਨ ਲਈ ਜੋ ਐਫਰਟ ਕੀਤੇ ਜਾ ਸਕਦੇ ਆ। ਇਹਨਾਂ ਚੋਂ ਜੇ ਕਿਸੇ ਦੇ ਖਿਲਾਫ ਮਤਲਬ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਨੇ ਤਾਂ ਅਸੀਂ ਉਹ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜੀਦਾ ਕਿ ਇਹ ਬੰਦਾ ਨਸ਼ਾ ਤਸਕਰੀ ਦੇ ਦੁਆਰਾ ਹੀ ਆਹ ਪ੍ਰਾਪਰਟੀ ਬਣਾਈ ਬੈਠਾ। ਉਹ ਜਿੰਨਾ ਵਧੀਆ ਤਰੀਕੇ ਨਾਲ ਅਸੀਂ ਰਿਕਾਰਡ ਇਕੱਠਾ ਕਰਕੇ ਲਿਖ ਕੇ ਭੇਜਦੇ ਹਾਂ, ਉਹ ਕੰਪੀਟੈਂਟ ਅਥਾਰਟੀ ਜਿਹੜੀ ਹੁੰਦੀ ਆ, ਫਿਰ ਉਹ ਉਸ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੀ ਹੈ। ਫਰੀਜ਼ ਕਰਨ ਤੋਂ ਬਾਅਦ ਜਿਹੜੇ ਅਗਲੇ ਆਰਡਰਸ ਹੁੰਦੇ ਨੇ, ਉਹ ਫਿਰ ਕਨਫਿਸਕੇਟ ਹੋ ਜਾਂਦੀ ਹੈ, ਉਹ ਸਰਕਾਰ ਦੀ ਪ੍ਰਾਪਰਟੀ ਬਣ ਜਾਂਦੀ ਹੈ। ਤੋ ਜਿਹੜੇ ਬੰਦੇ ਦਾ ਜਿੱਥੇ ਤੱਕ ਪ੍ਰੋਸੈਸ ਪਹੁੰਚਿਆ ਹੋਇਆ ਹੈ, ਠੀਕ ਹੈ, ਉਹਨੂੰ ਅੱਗੇ ਵਧਣ ਲਈ ਮੈਂ ਡੀਐਸਪੀ ਸਾਹਿਬ ਇੱਥੇ ਹਾਜ਼ਰ ਨੇ, ਇਹਨਾਂ ਨੂੰ ਕਹੂੰਗਾ ਕਿ ਇਹ ਕੱਲੇ ਕੱਲੇ ਘਰ ਦਾ ਰਿਕਾਰਡ ਛਾਣਬੀਣ ਕਰਕੇ ਜਿਹਦੇ ਖਿਲਾਫ ਜੋ ਵੀ ਐਕਸ਼ਨ ਲੈਣਾ ਬਣਦਾ, ਉਹਨੂੰ ਸਿਰੇ ਲਾਇਆ ਜਾਵੇ। ਮੈਂ ਤਾਂ ਤੁਹਾਨੂੰ ਲੋਕਾਂ ਨੂੰ ਹੀ ਪੁੱਛਣਾ ਚਾਹੂੰਗਾ ਕਿ ਤੁਹਾਡੇ ਕੋਲ ਹੁਣ ਕਿਸ ਤਰ੍ਹਾਂ ਦਾ ਫੀਡਬੈਕ ਆਉਂਦਾ। ਸਾਨੂੰ ਲੱਗਦਾ ਹੈ ਕਿ ਲੋਕ ਘਰਾਂ ਨੂੰ ਛੱਡ ਛੱਡ ਕੇ ਭੱਜ ਜਾਂਦੇ ਆ। ਹੁਣ ਕਿਸੇ ਵੀ ਬੰਦੇ ਨੂੰ ਮਿਲਦੇ ਆ ਤਾਂ ਇਹ ਲੇਡੀਜ਼ ਨੂੰ ਘਰ ਛੱਡ ਕੇ ਆਪ ਬੰਦਾ ਕੋਈ ਵੀ ਨਹੀਂ ਲੱਭਦਾ ਸਾਨੂੰ। ਦੂਜਾ ਤੁਹਾਡਾ ਸਵਾਲ ਸੀਗਾ ਕਿ ਹੁਣ ਤੱਕ ਸੰਗਰੂਰ ਵਿੱਚ ਕਿੰਨੀਆਂ ਡਿਮੋਲੀਸ਼ਨਸ ਹੋ ਚੁੱਕੀਆਂ ਨੇ। ਮੈਨੂੰ ਲੱਗਦਾ ਹੈ ਅੱਜ 20 ਤੋਂ ਬਾਅਦ ਇਹ 21ਵੀਂ ਡਿਮੋਲੀਸ਼ਨ ਸੀ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਸਰ, ਕੋਈ ਪ੍ਰਾਪਰਟੀ ਫਰੀਜ਼ ਹੋਈ ਹੈ ਹੁਣ ਤੱਕ ਆਪਣੀ?
ਸਾਡੇ ਡਿਸਟ੍ਰਿਕਟ ਦੇ ਵਿੱਚ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਤਕਰੀਬਨ 9 ਕੇਸਿਸ ਭੇਜੇ ਗਏ ਸੀਗੇ। 9 ਚੋਂ 2 ਹੱਲੇ ਅੰਡਰ ਪ੍ਰੋਸੈਸ ਨੇ ਤੇ 7 ਜਿਹੜੀਆਂ ਨੇ ਉਹ ਫਰੀਜ਼ ਹੋ ਚੁੱਕੀਆਂ ਨੇ ਤੇ ਅੱਗੇ ਉਹਨਾਂ ਨੂੰ ਕਨਫਿਸਕੇਟ ਕਰਨ ਲਈ ਪੈਰਵਾਈ ਜਿਹੜੀ ਹੈਗੀ ਆ, ਉਹ ਵੀ ਜਾਰੀ ਹੈ।
Thank you.